Sarbjit sangrurvi ਦੀ ਰਚਨਾ। ਸਭ ਦੀਆਂ ਹੁੰਦੀਆਂ ਨੇ ਵੱਖ-ਵੱਖ ਇੱਛਾਵਾਂ ਜੀ, ਵੱਖ-ਵੱਖ ਇੱਛਾਵਾਂ ਜੀ। ਸਭ ਦੀਆਂ ਹੁੰਦੀਆਂ ਨੇ ਵੱਖ-ਵੱਖ ਇੱਛਾਵਾਂ ਜੀ, ਵੱਖ-ਵੱਖ ਇੱਛਾਵਾਂ ਜੀ। ਸਾਡੇ ਵਿਹੜੇ ਖੇਡੇ, ਸਾਡੇ ਵਿਹੜੇ ਖੇਡੇ ਪੁੱਤਰ ਕਰਨ ਅਰਦਾਸਾਂ ਕਈ ਮਾਵਾਂ ਜੀ, ਕਈ ਮਾਵਾਂ ਜੀ। ਸਾਡੇ ਵਿਹੜੇ ਖੇਡੇ ਪੁੱਤਰ ਕਰਨ ਅਰਦਾਸਾਂ ਕਈ ਮਾਵਾਂ ਜੀ। ਸਭ ਦੀਆਂ ਹੁੰਦੀਆਂ ਨੇ ਵੱਖੋ ਵੱਖ ਇੱਛਾਵਾਂ ਜੀ। ਪੁੱਤਰ ਪ੍ਰਾਪਤੀ ਲਈ ਦੇਖੋ ਕਿੰਨ ਕਿੰਨੇ ਜਫਰ ਝੱਲਦੀਆਂ ਨੇ, ਜਫਰ ਝੱਲਦੀਆਂ ਨੇ। ਪੁੱਤਰ ਪ੍ਰਾਪਤੀ ਲਈ ਦੇਖੋ ਕਿੰਨ ਕਿੰਨੇ ਜਫਰ ਝੱਲਦੀਆਂ ਨੇ, ਜਫਰ ਝੱਲਦੀਆਂ ਨੇ। ਲਾਡਾਂ ਚਾਵਾਂ ਨਾਲ ਫਿਰ ਦੇਖੋ ਕਿਵੇਂ ਔਲਾਦ ਪਾਲਦੀਆਂ ਨੇ। ਲਾਡਾਂ ਚਾਵਾਂ ਨਾਲ ਫਿਰ ਦੇਖੋ ਕਿਵੇਂ ਔਲਾਦ ਪਾਲਦੀਆਂ ਨੇ। ਧੀਆਂ ਪੁੱਤਰ ਸਦਾ ਹੀ ਹੁੰਦੇ ਅੱਖੀਆਂ ਦੇ ਤਾਰੇ ਜੀ। ਧੀਆਂ ਪੁੱਤਰ ਸਦਾ ਹੀ ਹੁੰਦੇ ਅੱਖੀਆਂ ਦੇ ਤਾਰੇ ਜੀ, ਅੱਖੀਆਂ ਦੇ ਤਾਰੇ ਜੀ। ਧੀਆਂ ਪੁੱਤਰ ਹੀ ਜਾਇਦਾਦ ਹੁੰਦੇ, ਕੱਟਣ ਜ਼ਿੰਦਗੀ ਇਹਨਾਂ ਸਹਾਰੇ ਜੀ। ਧੀਆਂ ਪੁੱਤਰ ਹੀ ਜਾਇਦਾਦ ਹੁੰਦੇ, ਕੱਟਣ ਜ਼ਿੰਦਗੀ ਇਹਨਾਂ ਸਹਾਰੇ ਜੀ। ਕਦਰ ਕਰੋ ਤੁਸੀਂ ਬੱਚਿਓ, ਕਦਰ ਕਰੋ ਤੁਸੀਂ ਬੱਚਿਓ ਆਪਣੇ ਜਨਮ ਦਾਤਿਆਂ ਦੀ, ਆਪਣੇ ਜਨਮ ਦਾਤਿਆਂ ਦੀ। ਕਦਰ ਕਰੋ ਤੁਸੀਂ ਬੱਚਿਓ ਆਪਣੇ ਜਨਮ ਦਾਤਿਆਂ ਦੀ, ਆਪਣੇ ਜਨਮ ਦਾਤਿਆਂ ਦੀ। ਇਹਨਾਂ ਤੋਂ ਅਮੁੱਲ ਦੱਸ ਦਿਓ ਸੰਗਰੂਰਵੀ ਨੂੰ, ਜੱਗ ਉੱਤੇ ਕੀ, ਜੱਗ ਉੱਤੇ ਕੀ, ਜੱਗ ਉੱਤੇ ਕੀ।